ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਠੇ ਜਾਨੀਸਰ। ਇਹ ਜਿਹੜੇ ਕੋਠੇ ਆ ਜਾਂ ਇਹ ਪਿੰਡ ਦੋਸਤੋ ਆਉਂਦਾ ਜਦੋਂ ਆਪਾਂ ਢਿੱਲਵਾਂ ਤੋਂ ਸਰਾਵਾਂ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਘਰ ਆਉਂਦੇ ਆ। ਸੋ ਕੋਠੇ ਜਾਨੀਸਰ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਹੁਣ ਦੇ ਸੀਜ਼ਨ ਦੀਆਂ ਤੁਹਾਨੂੰ ਦਿਖਾ ਚੁੱਕੇ ਹਾਂ। ਤਿੰਨ ਨਗ ਅੱਜ ਦੀ ਵੀਡੀਓ 'ਚ ਆ, ਜਿਹਦੇ 'ਚ ਇਹ ਗਾਂ ਗੱਭਣ ਖੜੀ ਹੈ, ਇੱਕ ਇਹ ਗਾਂ ਤਾਜੀ ਸੂਈ ਵੀ ਵਿਚਾਲੇ ਤੇ ਇੱਕ ਗਾਂ ਤਾਂ ਹਜੇ ਸੂਈ ਕੁਛ ਟਾਈਮ ਪਹਿਲਾਂ ਹੈ, ਹਜੇ ਜੇਰ ਵੀ ਇਹਦੀ ਪੈਣ ਵਾਲੀ ਹੈ। ਸੋ ਆਪਾਂ ਤਿੰਨ ਗਾਵਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਦੇਖੇ। ਆਨਲਾਈਨ ਜਿਹੜੇ ਵੀਰ ਘਰੇ ਬੈਠੇ ਪਸ਼ੂ ਮੰਗਾਉਂਦੇ ਆ, ਮੈਂ ਪਹਿਲਾਂ ਵੀ ਇੱਕ ਦੋ ਵਾਰ ਵੀਡੀਓ ਦੇ ਵਿੱਚ ਇਹ ਬੇਨਤੀ ਕੀਤੀ ਹੈ ਵੀ ਮੇਰੀ ਵੀਡੀਓ ਤੋਂ ਤੁਸੀਂ ਆ ਕੇ ਹੀ ਪਸ਼ੂ ਖਰੀਦਿਆ ਕਰੋ, ਕਿਉਂਕਿ ਸਾਹਮਣੇ ਦੇਖ ਕੇ ਪਸ਼ੂ ਦੀ ਜੱਜਮੈਂਟ ਸਹੀ ਹੋਣੀ ਹੁੰਦੀ ਹੈ। ਆਓ ਸ਼ੁਰੂਆਤ ਇੱਕ ਤਾਜੀ ਸੂਈ ਵੱਡੇ ਹਵਾਨੇ ਵਾਲੀ ਗਾਂ ਤੋਂ ਕਰਦੇ ਹਾਂ। ਜਗਤਾਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਗਤਾਰ, ਅੱਜ ਤਿੰਨ ਗਾਵਾਂ ਬਾਈ।
ਜੀ ਬਾਈ।
ਪਹਿਲੇ ਨੰਬਰ ਵਾਲੀ ਗਾਂ ਇਹ ਕਿੰਨਵਾਂ ਸੂਆ ਸੂਈ?
ਇਹ ਬਾਈ ਤੀਜੇ ਸੂਏ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹਜੇ ਸਿਰਫ ਡੇਢ ਕੁ ਘੰਟੇ ਹੀ ਹੋਇਆ ਬਾਈ ਜੀ।
ਠੀਕ ਹੈ, ਜੇਰ ਤਾਂ ਹਜੇ ਪੈਣ ਵਾਲੀ ਹੈ ਇਹਦੀ।
ਹਾਂਜੀ। ਹਾਂ, ਜੇਰ ਹਜੇ ਬਾਕੀ ਹੈ, ਮਗਰੇ ਦੇ ਵੱਛਾ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਜਗਤਾਰ ਬਾਈ?
ਇਹਦਾ ਰੇਟ ਬਾਈ ਜੀ ਬਾਨਵੇਂ ਹਜ਼ਾਰ ਰੁਪਈਆ ਜੀ।
ਬਾਨਵੇਂ ਹਜ਼ਾਰ।
ਜੀ।
ਖੋਲੀ ਨੂੰ। ਸੋ ਦੋਸਤੋ, ਜੇਰ ਪੈਣ ਵਾਲੀ ਹੈ। ਜੇਰ ਨਾ ਪੈਣ ਪਿੱਛੇ ਕਾਰਨ ਇੱਕ ਇਹ ਵੀ ਹੁੰਦਾ ਵੀ ਹਜੇ ਇਹਦਾ ਦੁੱਧ ਕਾਫੀ ਸਾਰਾ ਚੋਣਾ ਪਊਗਾ ਬਾਈ ਨੂੰ, ਫੇਰ ਇਹਦੇ ਹਵਾਨੇ ਤੋਂ ਸਪੇਸ ਬਣਨੀ ਹੈ ਇਹਦੇ ਬੈਠਣ ਨੂੰ। ਸੋ ਬੱਚਾ ਇਹਨੇ ਵੱਛਾ ਦਿੱਤਾ ਹੈ, ਬਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ। ਅਗਾੜੀ ਕਾਫੀ ਚੰਗੀ ਦਿਸਦੀ ਹੈ ਤੇ ਹਵਾਨਾ ਪਛਾਣ ਨੂੰ ਵੀ ਪੂਰਾ ਚੰਗਾ। ਉਹ ਤੁਸੀਂ ਹੁਣ ਇਹਦਾ ਹਵਾਨਾ ਦੇਖ ਸਕਦੇ ਹੋ ਦੋਸਤੋ, ਆਕਾਰ ਇਹਦੇ ਹਵਾਨੇ ਦਾ। ਹਜੇ ਹੁਣੇ ਹੀ ਸੂ ਕੇ ਹਟੀ ਹੈ, ਘੰਟਾ ਡੇਢ ਹੋਇਆ ਇਹਨੂੰ ਸੂਈ ਨੂੰ। ਚੰਗੇ ਦੁੱਧ ਵਾਲੀ ਗਾਂ ਦੋਸਤੋ, ਸੇਵਾ ਤੁਹਾਨੂੰ ਥੋੜੀ ਵੱਧ ਕਰਨੀ ਪਊਗੀ। ਇਹ ਲੱਗਦਾ ਵੀ ਥੋੜਾ ਘੱਟ ਸਾਂਭ ਵਾਲੇ ਵੀਰ ਕੋਲੋਂ ਆਈ ਹੈ, ਪਰ ਗਾਂ ਦੇ ਵਿੱਚ ਆਪਣੇ ਆਪ 'ਚ ਕੋਈ ਕਮੀ ਨਹੀਂ। ਹਵਾਨਾ ਬੜਾ ਤਕੜਾ ਤਿਆਰ ਹੈ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ, ਡੀਵਰਮਿੰਗ ਵਗੈਰਾ ਇਹਦੀ ਹੋਣ ਵਾਲੀ ਹੈ। ਪਿਛਾਂਹ ਨੂੰ ਹਵਾਨਾ ਫੁੱਲ ਤੇ ਅੱਗੇ ਨੂੰ ਵੀ ਹਵਾਨਾ ਕਮਾਲ ਦਾ, ਕੱਲਾ ਪਿੱਛੇ ਨੂੰ ਨਹੀਂ ਹਵਾਨਾ ਦੋਸਤੋ, ਇੰਨਾ ਹੀ ਹਵਾਨਾ ਅਗਾੜੀ 'ਚ ਵੀ ਦਿਸਦਾ। ਸੋ ਤੁਸੀਂ ਹੁਣ ਦੇਖੋਗੇ ਅੱਗੇ ਨੂੰ ਵੀ ਤੇ ਹੈ ਖੁੱਚਾਂ ਦੇ ਬਰਾਬਰ ਹੀ, ਮਤਲਬ ਹਜੇ ਸੂਆ ਜਾਂ ਮੰਨ ਜਾਂਦਾ ਪਸ਼ੂ ਸੂ ਕੇ ਹਟਦਾ ਹੈ। ਥਣ ਜਿਹੜੇ ਉਹ ਬਿਲਕੁਲ ਖੁੱਚਾਂ ਦੇ ਬਰਾਬਰ ਹੀ ਆਉਂਦੇ ਆ। ਪੂਰਾ ਤਣਿਆ ਵਿਆ ਹਵਾਨਾ ਦੋਨਾਂ ਸਾਈਡ ਤੋਂ ਇੱਕੋ ਜਿਹਾ। ਵੱਛੇ ਨੂੰ ਇਹਨੇ ਜਨਮ ਦਿੱਤਾ, ਦੁੱਧ ਇਹਦਾ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਤਿਆਰੀ ਵੱਲੋਂ ਕੋਈ ਕਮੀ ਨਹੀਂ ਵੈੜ ਦੀ ਵੱਲੋਂ। ਸੋ ਬਾਨਵੇਂ ਹਜ਼ਾਰ ਇਹਦਾ ਰੇਟ ਤੇ ਇਹਨੇ ਬੱਚਾ ਵੱਛਾ ਦਿੱਤਾ। ਇੱਕ ਹੋਰ ਵੈੜ ਇਦੂ ਅੱਗੇ। ਜਗਤਾਰ ਬਾਈ, ਕਿੰਨਵਾਂ ਸੂਆ ਸੂਈ?
ਇਹ ਬਾਈ ਦੂਜੇ ਸੂਏ ਵੈੜ ਸੂਈ ਹੈ।
ਠੀਕ ਹੈ।
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੈ ਜੀ।
ਠੀਕ ਹੈ।
ਮਗਰ ਇਹਦੇ ਵੱਛੀ ਹੈ ਜੀ।
ਦੁੱਧ
ਦੁੱਧ ਇਸ ਟਾਈਮ ਬਾਈ ਚੌਦਾਂ ਕਿਲੋ ਹੈ ਇਹਦੇ ਥੱਲੇ।
ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਬਾਈ ਜੀ ਬਿਆਸੀ ਹਜ਼ਾਰ ਰੁਪਈਆ ਜੀ ਲੈਣ ਦੇ।
ਬਿਆਸੀ ਹਜ਼ਾਰ।
ਹਾਂਜੀ।
ਖੋਲੀ। ਸੋ ਦੋਸਤੋ, ਚੰਗੇ ਕੱਦ ਕਾਠ ਦੀ ਹੈ। ਇਹਦੇ ਸਿੰਗ ਛੋਟੇ ਛੋਟੇ ਜਿਹੜੇ ਉਹ ਤੁਹਾਨੂੰ ਮੈਂ ਦਿਖਾ ਦੂੰਗਾ, ਜ਼ਰੂਰ ਦਿਸਦੇ ਆ। ਬਾਕੀ ਹਵਾਨਾ ਤੁਹਾਡੇ ਸਾਹਮਣੇ ਆ। ਚੰਗੇ ਕੱਦ ਕਾਠ ਦੀ ਇਹ ਵਹਿੜ ਹੈ। ਭਲੂਣ ਹਜੇ ਤੁਹਾਨੂੰ ਹਵਾਨੇ ਤੇ ਨਜ਼ਰ ਆਉਂਦੀ ਹੋਣੀ ਹੈ।
ਹਾਈਟ ਲੈਂਥ ਫੁੱਲ ਆ ਤੇ ਬਿਆਸੀ ਹਜ਼ਾਰ ਇਹਦਾ ਰੇਟ। ਹਵਾਨਾ ਅੱਗੋਂ ਦੀ ਜ਼ਿਆਦਾ ਦਿਸਦਾ, ਪਿਛਾਂਹ ਦੀ ਜੇ ਆਪਾਂ ਤੋਰਦੇ ਹਾਂ ਉਹਦੇ ਮੁਕਾਬਲੇ। ਸਿੰਗ ਤੁਹਾਨੂੰ ਦੱਸੇ ਸੀ ਦੋਸਤੋ, ਛੋਟੇ ਛੋਟੇ ਤੁਸੀਂ ਸਿੰਗ ਇਹਦੇ ਦੇਖ ਸਕਦੇ ਹੋ। ਉਹ ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਹਾਲ ਦੀ ਘੜੀ ਨਜ਼ਰ ਆ ਰਿਹਾ। ਸੋ ਥੋੜੀ ਥੋੜੀ ਭਲੂਣ ਦੋਸਤੋ ਹਵਾਨੇ ਦੇ ਉੱਤੇ ਹਜੇ ਹੈਗੀ ਹੈ। ਚੌਦਾਂ ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ। ਇੱਕ ਗੱਭਣ ਗਾਂ ਖੜੀ ਹੈ ਤੋਂ ਬਾਅਦ ਜਿਹੜੀ ਤੁਹਾਨੂੰ ਦਿਖਾਉਣੀ ਹੈ। ਸੋ ਜਿਹੜੀ ਹੁਣ ਗਾਂ ਤੋਰ ਕੇ ਬੱਧੀ ਹੈ, ਉਹਦੇ ਨਾਲ ਵੱਛੀ ਇਹ ਹੈ। ਨਾੜੂਆ ਤੁਸੀਂ ਵੱਛੀ ਦਾ ਨਾਲ ਦੇਖ ਸਕਦੇ ਹੋ। ਬਾਕੀ ਢਾਂਚਾ ਤੁਹਾਡੇ ਸਾਹਮਣੇ, ਵੱਛੀ ਵੀ ਚੰਗੇ ਕੱਦ ਕਾਠ ਵਾਲੀ ਗਾਂ ਬਣੂਗੀ। ਸੋ ਇਹ ਗਾਂ ਦੱਸੋ ਦੂਜਾ ਸੂਆ ਸੂਈ ਸਵਾਈ ਤੁਹਾਨੂੰ ਦਿਖਾਈ ਹੈ। ਇਹ ਤੋਂ ਬਿਨਾ ਇੱਕ ਹੋਰ ਗਾਂ ਬਾਈ ਕੋਲ ਗੱਭਣ ਹੈ। ਜਗਤਾਰ, ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਦੂਜੇ ਸੂਏ ਸੂਣਾ ਇਹਨੇ ਜੀ, ਹਜੇ ਦਸ ਦਿਨ ਇਹ ਬਾਕੀ ਪਏ ਜੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਆਪਾਂ ਇਹ ਵੈੜ ਫਾਰਮ ਤੋਂ ਲਈ ਆ ਤੇ ਆਪਾਂ ਵੈੜ ਕੱਚੀ ਲਈ ਸੀਗੀ ਤੇ ਆਪਾਂ ਆਪ ਹੀ ਤਿਆਰ ਕਰੀ ਜਾਂਦੇ ਆ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਰੇਟ ਬਾਈ ਜੀ ਇੱਕ ਲੱਖ ਪੰਜ ਹਜ਼ਾਰ ਰੁਪਏ।
ਖੋਲੀ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ ਦੱਸੋ, ਹਜੇ ਦਸ ਦਿਨ ਲੈਂਦੀ ਹੈ। ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਥਣ। ਥੋੜਾ ਜਿਹਾ ਇਹ ਪਸ਼ੂ ਤੁਸੀਂ ਦੇਖਦੇ ਹੋਵੋਗੇ ਇਹਨਾਂ ਦੀ ਤੋਰ ਨੂੰ, ਕਿਉਂਕਿ ਇੰਟਰਲੋਕ ਤੇ ਤੁਰਦੀਆਂ ਤੇ ਪੈਰ ਦੀ ਪਕੜ ਨਹੀਂ ਓਨੀ ਬਣਦੀ, ਮਤਲਬ ਸਲਿੱਪ ਪਸ਼ੂ ਕੱਢਦਾ, ਉਹਦੇ ਕਰਕੇ ਪਸ਼ੂ ਥੋੜਾ ਡਰ ਕੇ ਤੁਰਦਾ। ਹਵਾਨਾ ਪਛਾਣ ਨੂੰ ਵੀ ਫੁੱਲ ਕੱਢੂਗੀ, ਹਜੇ ਟਾਈਮ ਇਹਦਾ ਬਾਕੀ ਹੈ ਸੂਣ ਚ। ਥਣ ਇੱਕ ਨੰਬਰ ਦੋਸਤੋ, ਹੱਥੀਂ ਚਵਾਈ ਵਾਲਾ, ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਹੈ। ਸੋ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ ਹੁਣ ਦਾ, ਜਿਹੜਾ ਹਜੇ ਦਸ ਦਿਨ ਪਹਿਲਾਂ ਦਾ। ਬੰਦ ਬਾਈ। ਸੋ ਢਾਂਚਾ ਤੁਸੀਂ ਫੇਰ ਦੇਖ ਸਕਦੇ ਹੋ। ਇਹ ਦੋਸਤੋ ਅੱਜ ਦੀ ਵੀਡੀਓ ਦੇ ਨਗ ਬਾਈ ਕੋਲ ਵਿਕਰੀ ਵਾਲੇ ਸੀਗੇ, ਜਿਹਦੇ ਚ ਤਿੰਨ ਗਾਵਾਂ ਤੁਹਾਨੂੰ ਦਿਖਾਈਆਂ। ਇਹਨਾਂ ਦੀ ਤਸੱਲੀ ਕਰ ਲਿਓ ਜੇ ਆ ਕੇ। ਪਾਸ ਜਿਹੜਾ ਪਸ਼ੂ ਹੁੰਦਾ ਹੈ ਉਹਨੂੰ ਚੋ ਕੇ ਦੇਖ ਸਕਦੇ ਹੋ। ਗੱਭਣ ਦੇ ਥਣ ਪਾਸ ਹੋਣਗੇ। ਜਿਹੜੀ ਸੂਈ ਸਵਾਈ ਵਹਿੜ ਕੋਈ ਵੀ, ਉਹਦਾ ਦੁੱਧ ਚੋਇਆ ਜਾ ਸਕਦਾ। ਵੈਸੇ ਇਸ ਵਹਿੜ ਦੀਆਂ ਤਾਂ ਧਾਰਾਂ ਹੀ ਮਾਰੋਗੇ, ਕਿਉਂਕਿ ਇਹ ਹਜੇ ਸੂ ਕੇ ਹੀ ਹੁਣ ਹਟੀ ਹੈ। ਕੇਰਾਂ ਪਸ਼ੂ ਪੰਜ ਚਾਰ ਦਿਨ ਲੈਂਦਾ ਦੁੱਧ ਤੇ ਤੁਰਨ ਲੱਗਿਆ। ਇਹ ਤੋਂ ਬਿਨਾਂ ਇਹ ਗਾਂ ਨੂੰ ਸੂਈ ਨੂੰ ਦੋ ਤਿੰਨ ਦਿਨ ਹੋ ਗਏ ਵੱਛੀ ਨਾਲ, ਤੇ ਇੱਕ ਇਹ ਗਾਂ ਜਿਹੜੀ ਲਾਸਟ ਤੇ ਤੋਰੀ ਹੈ, ਇਹ ਹਜੇ ਗੱਭਣ ਹੈ। ਸੋ ਇਹ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।